ਮੈਂ ਰਣਜੀਤ ਕੁਮਾਰ ਸੋਢੀ, ਨਵਾਂ ਸ਼ਹਿਰ ਦੁਬਈ ਦੇ ਵਿੱਚ ਦੁਬਈ ਦੇ ਵਿੱਚ ਕੰਮ ਕਰਦਾ ਤੇ ਇੱਕ ਬਹੁਤ ਵਿਸ਼ਾ ਗੰਭੀਰ ਆ ਕਿ ਜੋ ਕਿ ਭਾਰਤ ਦੇਸ਼ ਦਾ sanvidhan ਲਿਖਿਆ ਹੋਇਆ ਬੀ ਆਰ ਡਾਕਟਰ ਅੰਬੇਡਕਰ ਰਾਜ ਜੀ ਨੇ, ਸਾਹਿਬ ਜੀ ਨੇ, ਤੇ ਉਸ sanvidhan ਦੇ ਵਿੱਚ ਬਾਈ ਫੋਟੋਆਂ ਲੱਗੀਆਂ ਗਈਆਂ ਹਨ। ਇਹ ਤੁਸੀਂ ਫੋਟੋਆਂ ਗੂਗਲ ਦੇ ਵਿੱਚੋਂ ਸਰਚ ਵੀ ਮਾਰ ਸਕਦੇ ਹੋ ਕਿ ਭਾਰਤ ਦੇਸ਼ ਦੇ sanvidhan ਦੇ ਵਿੱਚ ਬਾਈ ਚਿੱਤਰ, ਉਹ ਪੂਰਾ ਡਾਟਾ ਤੁਹਾਡੇ ਸਾਹਮਣੇ ਆ ਜਾਂਦਾ ਹੈ। ਕਿ ਇਸ ਵਿਸ਼ੇ ਨੂੰ ਲੈ ਕੇ ਆਪਣੇ ਕਾਫੀ ਗੂਗਲ ਦੇ ਵਿੱਚ ਹਰ ਇੱਕ ਬੰਦੇ ਨੇ ਵੀਡੀਓ ਪਾਈਆਂ ਔਰ ਦੇਸ਼ ਦੇ ਕਾਨੂੰਨ ਮੰਤਰੀ ਜੀ ਨੇ ਵੀ ਇਸ ਵਿਸ਼ੇ ਨੂੰ ਦਿਖਾਲਿਆ ਗਿਆ ਦੋ ਹਜ਼ਾਰ ਵੀਹ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ। ਤੇ ਵਿਸ਼ਾ ਕੀ ਆ ਕਿ sanvidhan ਦੇ ਵਿੱਚ ਬਾਈ ਫੋਟੋਆਂ ਲੱਗੀਆਂ ਜਿਹੜੀਆਂ ਹਨ, ਰਾਮਚੰਦਰ ਜੀ ਦੀ ਫੋਟੋ ਆ, ਕ੍ਰਿਸ਼ਨ ਜੀ ਦੀ ਫੋਟੋ ਆ, ਮਹਾਂਵੀਰ ਜੈਨ ਦੀ ਫੋਟੋ ਆ, ਬੁੱਧ ਜੀ ਦੀ ਫੋਟੋ ਆ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਆ, ਦੋ ਗਾਂਧੀ ਜੀ ਦੀਆਂ ਫੋਟੋਆਂ, ਲక్ష్ਮੀ ਬਾਈ ਝਾਂਸੀ ਰਾਣੀ ਦੀ ਫੋਟੋ ਆ, ਟੀਪੂ ਸੁਲਤਾਨ ਦੀ ਫੋਟੋ ਆ, ਅਕਬਰ ਦੀ ਫੋਟੋ ਆ, ਤੇ ਆਪਣੇ ਕਾਫੀ ਫੋਟੋਆਂ ਜਾਣੀ ਕਿ ਇਸ ਕਰਕੇ ਬਾਈ ਲੱਗੀਆਂ, ਅਕਬਰ ਔਰ ਟੀਪੂ ਸੁਲਤਾਨ ਦੀ ਵੀ ਫੋਟੋ ਆ। ਤੇ ਵਿਸ਼ਾ ਕੀ ਗੰਭੀਰ ਹੈ ਕਿ ਸਾਡੇ ਬਾਬਾ ਸਾਹਿਬ ਬੀ ਆਰ ਅੰਬੇਡਕਰ ਸਾਹਿਬ ਕਹਿੰਦੇ ਨੇ ਕਿ ਮੈਂ ਰਾਮ ਨੂੰ ਨਹੀਂ ਮੰਨਦਾ, ਮੈਂ ਕ੍ਰਿਸ਼ਨ ਜੀ ਨੂੰ ਨਹੀਂ ਮੰਨਦਾ। ਤੇ ਜਦੋਂ ਇਹ ਮੰਨਦੇ ਨਹੀਂ ਸੀ ਤਾਂ ਫਿਰ sanvidhan ਦੇ ਵਿੱਚ ਫੋਟੋਆਂ ਕਿੱਦਾਂ ਲੱਗ ਗਈਆਂ? ਨੰਬਰ ਇੱਕ ਇਹ ਕੁਐਸਚਨ ਆ ਜਾਂਦਾ। ਨੰਬਰ ਦੋ ਤੇ ਕਿ ਮੈਂ ਕਿਸੇ ਵੀ ਫੋਟੋ ਦਾ ਵਿਰੋਧ ਨਹੀਂ ਕਰਦਾ, ਕਿ ਸਾਰੀਆਂ ਫੋਟੋਆਂ ਜੋ ਕਿ ਸਾਡੇ ਪੁਰਾਣੇ ਬਜ਼ੁਰਗਾਂ ਨੇ, ਪੁਰਾਣੇ ਐਮਪੀਆਂ ਨੇ ਫੋਟੋਆਂ ਜਿੰਨੀਆਂ ਵੀ ਲੱਗੀਆਂ ਤੇ ਮੈਂ ਉਹਨਾਂ ਦਾ ਰਿਸਪੈਕਟ ਕਰਦਾ। ਤੇ ਇਹਦੇ ਵਿੱਚ ਸਾਰੀਆਂ ਫੋਟੋਆਂ ਹਿੰਦੂਆਂ ਦੀਆਂ ਤੇ ਦੋ ਫੋਟੋਆਂ ਮੁਸਲਮਾਨਾਂ ਦੀਆਂ ਲੱਗੀਆਂ, ਤੇ ਇਹਦੇ ਵਿੱਚ ਇੱਕ ਵੀ ਫੋਟੋ ਆਦਿਵਾਸੀ ਦਰਵੜ ਸ਼ੂਦਰ ਦੀ ਕਿਉਂ ਨਹੀਂ ਲੱਗੀ ਗਈ, ਜੋ ਕਿ ਇਹ ਪਚਾਸੀ ਪਰਸੈਂਟ ਇਸ ਦੇਸ਼ ਦੇ ਮੂਲ ਨਿਵਾਸੀ ਲੋਕ ਹਨ? ਤੇ ਭਾਰਤ ਦੇਸ਼ ਦੇ sanvidhan ਦੇ ਵਿੱਚ ਇਹ ਜਾਤੀ ਵਿਤਕਰਾ ਕਿਉਂ ਕੀਤਾ ਗਿਆ? ਜੇ ਸਾਡੇ ਪੰਜਾਬ ਦੇ ਸਿੱਖਾਂ ਦੇ ਗੁਰੂ ਆ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾਈ ਆ ਤੇ ਉਹਦੇ ਨਾਲ ਪੰਜ ਪਿਆਰਿਆਂ ਦੀ ਫੋਟੋ ਕਿਉਂ ਨਹੀਂ ਲਗਾਈ ਗਈ? ਪੰਜ ਪਿਆਰਿਆਂ ਦੀ ਫੋਟੋ ਕੀ ਇਸ ਕਰਕੇ ਨਹੀਂ ਲਗਾਈ ਗਈ ਵੀ ਚਾਰ ਸ਼ੂਦਰ ਆ ਹੈ? ਤੇ ਭਾਰਤ ਦੇਸ਼ ਦੇ ਵਿੱਚ ਭਾਰਤ ਦੇਸ਼ ਦੇ sanvidhan ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੰਦਾ ਆ, ਤੇ ਇਹ sanvidhan ਦੇ ਵਿੱਚ ਕਿ ਸ਼ੂਦਰਾਂ ਦੀਆਂ ਫੋਟੋਆਂ ਕਿਉਂ ਨਹੀਂ ਲੱਗੀਆਂ ਗਈਆਂ? ਤੇ ਵਿਸ਼ਾ ਗੰਭੀਰ ਆ ਤੇ ਇਹਦੀ ਚਰਚਾ ਹੋਣੀ ਜ਼ਰੂਰੀ ਆ। ਤੇ ਮੈਂ ਨਰਿੰਦਰ ਮੋਦੀ ਸਾਹਿਬ ਨੂੰ ਵੀ ਦੋ ਆਪਣੇ ਦੋ ਹਜ਼ਾਰ ਤੇਈ ਦੇ ਵਿੱਚ ਦਸਵੇਂ ਮਹੀਨੇ ਦੇ ਵਿੱਚ ਮੈਂ ਲੈਟਰ ਪਾਇਆ ਤੇ ਮੇਰੀਆਂ ਪੰਜ ਅਖਬਾਰਾਂ ਦੇ ਵਿੱਚ ਖਬਰ ਲੱਗੀ ਆ ਵੀ ਮੈਂ ਕਿਹਾ ਮੈਂ ਕਿਸੇ ਵੀ ਫੋਟੋ ਦਾ ਵਿਰੋਧ ਨਹੀਂ ਕਰਦਾ, ਸਤਿਕਾਰ ਕਰਦਾ ਰਾਮਚੰਦਰ ਜੀ ਦਾ ਵੀ, ਸਾਰੇ ਦੇਵੀ ਦੇਵਤਿਆਂ ਦਾ ਜਿੰਨੇ ਵੀ ਉਹਦੇ ਵਿੱਚ ਫੋਟੋਆਂ ਲੱਗੀਆਂ, ਲੇਕਿਨ ਵਿਸ਼ਾ ਗੰਭੀਰ ਹੈ ਕਿ ਆਦਿਵਾਸੀ ਦਰਵੜ ਸ਼ੂਦਰਾਂ ਦੀ ਫੋਟੋ ਕਿਉਂ ਨਹੀਂ ਲਗਾਈ ਗਈ, ਜਿਹਨੂੰ ਕਿ ਬ੍ਰਾਹਮਣ ਲੋਕ ਸ਼ੂਦਰ ਕਹਿੰਦੇ ਆ, ਜਿਹੜੇ ਕਿ ਪਚਾਸੀ ਪਰਸੈਂਟ ਲੋਕ ਆ। ਕਿਉਂਕਿ ਇਹ ਇਹ ਹੋਣੀ ਇਹਦੀ ਜਾਂਚ ਪੜਤਾਲ ਹੋਣੀ ਜ਼ਰੂਰੀ ਆ। ਤੁਸੀਂ ਗੂਗਲ ਦੇ ਵਿੱਚੋਂ ਵੀ ਸਰਚ ਮਾਰ ਸਕਦੇ ਆ ਵੀ ਭਾਰਤ ਦੇਸ਼ ਦੇ sanvidhan ਦੇ ਵਿੱਚ ਬਾਈ ਚਿੱਤਰ, ਆਲਰੇਡੀ ਤੁਹਾਡੇ ਸਾਹਮਣੇ ਉਹ ਸਾਰਾ ਡਾਟਾ ਆ ਜਾਂਦਾ ਆ, ਤੁਸੀਂ ਚੈੱਕ ਵੀ ਕਰ ਸਕਦੇ ਆ। ਤੇ ਇਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਗੱਲ ਉੱਠੀ ਆ, ਹੋਰ ਕਾਫੀ ਗੱਲਾਂ ਉੱਠੀਆਂ, ਲੇਕਿਨ ਕਿਸੇ ਨੇ ਇਸ ਗੱਲ ਦਾ ਮੁੱਦਾ ਨਹੀਂ ਚੱਕਿਆ ਜਿਹੜਾ ਕਿ ਇਹ sanvidhan ਆ ਆਲਰੇਡੀ ਆ, ਜਿਹੜਾ ਕਿ ਅੱਜ ਮਾਰਕੀਟ ਦੇ ਵਿੱਚੋਂ ਵੀ ਮਿਲਦਾ ਪਿਆ।
ਜਿਹਦੇ ਵਿੱਚ ਫੋਟੋਆਂ ਲੱਗੀਆਂ ਆ। ਤੇ ਜਦੋਂ ਮਾਰਕੀਟ ਦੇ ਵਿੱਚ ਆਉਂਦਾ ਵੀ sanvidhan ਮਿਲਦਾ ਤੇ ਅੱਜ ਦੀਆਂ ਪਾਰਟੀਆਂ ਜਾਂ ਅੱਜ ਦੇ ਲੋਕ ਇਹ ਕਿਉਂ ਨਹੀਂ ਸੁੱਤੇ? ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜੋ ਕਿ ਆਦਿਵਾਸੀ ਦਰਵੜ ਸ਼ੂਦਰ ਲੋਕ ਆ, ਕਿ ਉਹ ਇਸ ਦੇਸ਼ ਦੇ ਮੂਲ ਨਿਵਾਸੀ ਨਹੀਂ ਗੇ? ਉਹਨਾਂ ਦੀ ਕੋਈ ਦੇਸ਼ ਦੇ ਵਿੱਚ ਕੋਈ ਕੁਰਬਾਨੀ ਨਹੀਂ ਗੀ ਕਿ ਜਿਨ੍ਹਾਂ ਦੀਆਂ ਫੋਟੋਆਂ ਨਹੀਂ ਲੱਗੀਆਂ? ਮੈਂ ਕਈ ਲੋਕ ਮੈਨੂੰ ਕਹਿੰਦੇ ਆ ਕਿ ਫੋਟੋ ਲੱਗੇ ਚਾਹੇ ਨਾ ਲੱਗੇ ਕੋਈ ਫਰਕ ਨਹੀਂ ਪੈਂਦਾ। ਮੈਂ ਕਿਹਾ ਜੀ ਠੀਕ ਹੈ ਜੀ, ਜੇ ਕੋਈ ਫੋਟੋ ਲੱਗੇ ਚਾਹੇ ਨਹੀਂ ਲੱਗੇ ਕੋਈ ਫਰਕ ਨਹੀਂ ਪੈਂਦਾ। ਜਿੰਨੀਆਂ ਵੀ ਦੇਸ਼ ਭਗਤਾਂ ਦੀਆਂ, ਆਦਿਵਾਸੀ ਦਰਵੜ ਸ਼ੂਦਰਾਂ ਦੀਆਂ ਫੋਟੋਆਂ ਚੌਂਕਾਂ ਦੇ ਵਿੱਚ ਲੱਗੀਆਂ ਆ ਜਾਂ ਵਿਦੇਸ਼ਾਂ ਦੇ ਵਿੱਚ ਲੱਗੀਆਂ, ਫਿਰ ਉਹ ਵੀ ਹਟਾ ਦੇਣੀਆਂ ਚਾਹੀਦੀਆਂ, ਵੀ ਕੀ ਫਰਕ ਪੈਂਦਾ। ਲੇਕਿਨ ਜਦੋਂ ਸਾਰਿਆਂ ਦਾ ਜਦੋਂ ਜਦੋਂ ਸਾਡੇ sanvidhan ਦੇ ਵਿੱਚ ਸਾਰਿਆਂ ਨੂੰ ਫੋਟੋਆਂ ਲੱਗੀਆਂ, ਸਾਰੀਆਂ ਹਿੰਦੂਆਂ ਦੀਆਂ ਲੱਗੀਆਂ, ਦੋ ਫੋਟੋਆਂ ਅਕਬਰ ਤੇ ਟੀਪੂ ਸੁਲਤਾਨ ਦੀਆਂ ਲੱਗੀਆਂ, ਮੁਸਲਮਾਨਾਂ ਦੀਆਂ ਲੱਗੀਆਂ, ਫਿਰ ਸਾਡੀ ਫੋਟੋ ਕਿਉਂ ਨਹੀਂ ਲੱਗੀ? ਮੈਂ ਇਹ ਪੁੱਛਣਾ ਚਾਹੁੰਦਾ ਪੂਰੇ ਦੇਸ਼ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਪੂਰੇ ਭਾਰਤ ਦੇਸ਼ ਦੇ ਐਮਪੀਆਂ ਨੂੰ, ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਜੀ ਨੂੰ ਵੀ ਇਹ ਮੈਂ ਪੁੱਛਣਾ ਚਾਹੁੰਦਾ ਕਿ ਆਦਿਵਾਸੀ ਦਰਵੜ ਸ਼ੂਦਰ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਕੋਈ ਯੋਗਦਾਨ ਨਹੀਂ ਔਰ ਇਹਨਾਂ ਦੀਆਂ ਕੋਈ ਕੁਰਬਾਨੀ ਦੀ ਵੈਲਿਊ ਨਹੀਂ ਗੀ, ਤੇ ਇਹਨਾਂ ਨੇ ਕਦੇ ਦੇਸ਼ ਲਈ ਆਜ਼ਾਦੀ ਲਈ ਸੋਚਿਆ ਹੀ ਨਹੀਂ ਕਿ ਜਿਨ੍ਹਾਂ ਦੀਆਂ ਫੋਟੋਆਂ ਨਹੀਂ ਲੱਗੀਆਂ। ਤੇ ਇਸ ਕਰਕੇ ਮੈਂ ਭਾਰਤ ਦੇਸ਼ ਦੇ sanvidhan ਤੇ sanvidhan ਦੇ ਜਿੰਨੇ ਵੀ ਕਾਰਜਕਰਤਾ ਆ, ਜਿੰਨੇ ਵੀ sanvidhan ਦੀ ਰੱਖਿਆ ਕਰਨ ਵਾਲੇ ਲੋਕ ਆ ਤੇ ਐਮਪੀ ਆ, ਐਮਐਲਏ ਆ, ਰਾਸ਼ਟਰਪਤੀ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਭਾਰਤ ਦੇਸ਼ ਦੇ ਵਿੱਚ ਕਾਫੀ ਸੰਸ਼ੋਧਨ ਕੀਤੇ ਜਾਂਦੇ ਆ ਕਾਨੂੰਨਾਂ ਦੇ, ਜੋ ਕਿ ਦੋ ਸੌ ਤੋਂ ਮੰਨੋ ਸੌਰੀ ਇੱਕ ਸੌ ਤੋਂ ਵੀ ਵੱਧ ਕਾਨੂੰਨਾਂ ਦੀ ਸੰਸ਼ੋਧਨ ਕੀਤੀ ਗਈ ਆ। ਮੈਂ ਇਹ ਗੱਲ ਕਹਿੰਦਾ ਕਿ ਭਾਰਤ ਦੇਸ਼ ਦੇ sanvidhan ਦੇ ਵਿੱਚ ਇੱਕ ਵਾਰੀ ਫਿਰ ਸੰਸ਼ੋਧਨ ਕਰਕੇ ਤੇ ਆਦਿਵਾਸੀ ਦਰਵੜ ਸ਼ੂਦਰਾਂ ਦੀਆਂ ਫੋਟੋਆਂ ਲੱਗਣੀਆਂ ਬਹੁਤ ਜ਼ਰੂਰੀ ਆ, ਲੱਗਣੀਆਂ ਚਾਹੀਦੀਆਂ, ਜੋ ਕਿ ਇਹਨਾਂ ਦਾ ਲੋਕਾਂ ਦਾ ਬਣਦਾ ਸਤਿਕਾਰ ਆ ਉਹ ਦਿੱਤਾ ਜਾਣਾ ਚਾਹੀਦਾ ਹੈ। ਤੇ ਕਾਫੀ ਮੈਂ ਗੱਲਾਂ ਲਿਖੀਆਂ ਤੇ ਮੇਰੇ ਤਾਂ ਇੱਕ ਮੈਂ ਬੁੱਕ ਵੀ ਲਿਖਦਾ ਪਿਆ ਕਿ ਆਦਿਵਾਸੀ ਦਰਵੜ ਸ਼ੂਦਰਾਂ ਨਾਲ ਧੋਖਾ ਆ ਕਿ ਬੀ ਆਰ ਡਾਕਟਰ ਅੰਬੇਡਕਰ ਸਾਹਿਬ ਨਾਲ ਧੋਖਾ ਆ, ਤੇ ਇਸ ਉੱਤੇ ਮੈਂ ਇੱਕ ਬੁੱਕ ਵੀ ਲਿਖਦਾ ਪਿਆ ਆ। ਤੇ ਕੁਛ ਕੁ ਸਵਾਲ ਮੈਂ ਨਰਿੰਦਰ ਮੋਦੀ ਸਾਹਿਬ ਨੂੰ ਵੀ ਮੈਂ ਭੇਜੇ ਸੀਗੇ ਮੰਨ ਲਓ ਦੋ ਹਜ਼ਾਰ ਤੇਈ ਦੇ ਵਿੱਚ, ਤੇ ਮੇਰੀ ਅਖਬਾਰਾਂ ਦੇ ਵਿੱਚ ਵੀ ਨਿਊਜ਼ ਲੱਗੀ ਆ, ਤੇ ਤਾਂ ਕਿ ਮੈਂ ਅੱਜ ਵੀਡੀਓ ਬਣਾ ਕੇ ਆਪ ਜੀ ਦੇ ਚੈਨਲ ਰਾਹੀਂ ਇਹ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਵੀ ਦੇਸ਼ ਦੇ sanvidhan ਦੇ ਵਿੱਚ ਵੀ ਸਾਡੀਆਂ ਫੋਟੋਆਂ ਕਿਉਂ ਨਹੀਂ ਲੱਗੀਆਂ, ਕਿਉਂਕਿ ਜੋ ਬਣਦਾ ਸਤਿਕਾਰ ਆ, ਕ੍ਰਾਂਤੀਕਾਰੀਆਂ ਦੀ ਸੋਚ ਦਾ ਅਪਮਾਨ ਨਾ ਕੀਤਾ ਜਾਵੇ, ਜੋ ਕਿ ਇਹਨਾਂ ਦੀ ਸੋਚ ਆ ਉਹਨੂੰ ਬਰਕਰਾਰ ਕਾਇਮ ਰੱਖਿਆ ਜਾਵੇ, ਤਾਂ ਕਿ ਵੀ ਸਾਰਿਆਂ ਦੇ ਮਾਣ ਸਨਮਾਨ ਦੀ ਗੱਲ ਆ। ਦੇਸ਼ ਸਾਰਿਆਂ ਦਾ ਸਾਂਝਾ ਆ। ਇਸ ਦੇਸ਼ ਦੀ ਆਜ਼ਾਦੀ ਲਈ ਹਿੰਦੂ ਨੇ ਵੀ ਕੁਰਬਾਨੀ ਦਿੱਤੀ, ਮੁਸਲਮਾਨ ਨੇ ਵੀ ਦਿੱਤੀ, ਬੋਧੀਆਂ ਦੀ, ਜੈਨੀਆਂ ਨੇ, ਜਿੰਨੇ ਵੀ ਧਰਮ ਆ, ਸਿੱਖ ਲੋਕਾਂ ਨੇ ਵੀ ਧਰਮਾਂ ਨੇ ਕੁਰਬਾਨੀਆਂ ਦਿੱਤੀਆਂ, ਤੇ ਹਰ ਜਾਤ ਹਰ ਮਜ਼ਹਬ ਨੇ ਇਸ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਤਾਂ ਕਿ ਉਹਨਾਂ ਦਾ ਬਣਦਾ ਸਤਿਕਾਰ ਕੀਤਾ ਜਾਣਾ ਚਾਹੀਦਾ। ਔਰ ਭਾਰਤ ਦੇਸ਼ ਦੇ sanvidhan ਦੇ ਵਿੱਚ ਫਿਰ ਇੱਕ ਵਾਰੀ ਮੰਨ ਲਓ ਸੰਸ਼ੋਧਨ ਕਰਕੇ ਤੇ ਉਹਦੇ ਵਿੱਚ ਦੋ ਫੋਟੋਆਂ ਆਦਿਵਾਸੀ ਦਰਵੜ ਸ਼ੂਦਰਾਂ ਦੀਆਂ ਲੱਗਣੀਆਂ ਚਾਹੀਦੀਆਂ ਹਨ। ਮੈਂ ਰਣਜੀਤ ਕੁਮਾਰ ਸੋਢੀ, ਮੈਂ ਨਵਾਂਸ਼ਹਿਰ ਪੰਜਾਬ ਦਾ ਰਹਿਣ ਵਾਲਾ ਹਾਂ ਤੇ ਮੈਂ ਦੁਬਈ ਦੇ ਵਿੱਚ ਕੰਮ ਕਰਦਾ ਤੇ ਮੈਂ ਇਸ ਕਰਕੇ ਮੈਂ ਵੀਡੀਓ ਰਾਹੀਂ ਆਪ ਜੀ ਨੂੰ ਮੈਂ ਮੈਂ ਇਹ ਆਪਣਾ ਜੋ ਮੇਰੇ ਦਿਲ ਦੇ ਵਿੱਚ ਦੁੱਖ ਸੀ, ਮੈਂ ਉਹ ਆਪ ਜੀ ਦੇ ਨਾਲ ਪ੍ਰਗਟ ਕੀਤਾ ਆ। ਮੈਂ ਇਸ ਵਿਸ਼ੇ ਤੇ ਮੈਂ ਇੱਕ ਪਹਿਲਾਂ ਵੀ ਇੱਕ ਕਿਤਾਬ ਲਿਖੀ ਆ, ਜਿਹਦਾ ਕਿ ਨਾਮ ਹੈ What is my identification, Bharat or India, I am independent? ਅਸੀਂ ਕੀ ਹਾਂ, ਭਾਰਤੀ ਹਾਂ ਕਿ ਇੰਡੀਅਨ ਹਾਂ, ਕੀ ਅਸੀਂ ਆਜ਼ਾਦ ਹਾਂ? ਮੈਂ ਇਹਦੇ ਉੱਤੇ ਇੱਕ ਸੌ ਗਿਆਰਾਂ ਸਵਾਲ ਤੋਂ ਵੀ ਵੱਧ ਲਿਖੇ ਤੇ ਮੈਂ ਇਹਦੇ ਤੇ ਮੈਂ ਕਿਤਾਬ ਲਿਖੀ ਸੀ। ਉੱਨੀ ਸੌ ਨੜਿਨਵੇਂ ਤੋਂ ਲਿਖਣੀ ਸ਼ੁਰੂ ਕੀਤੀ ਸੀ, ਦੋ ਹਜ਼ਾਰ ਅੱਠ ਦੇ ਵਿੱਚ ਮੈਂ ਕਿਤਾਬ ਰਿਲੀਜ਼ ਕੀਤੀ ਸੀ ਕਿ ਜੋ ਕਿ ਇੰਡੀਆ ਨਾਮ ਹੈ ਇੱਕ ਵਿਦੇਸ਼ੀ ਨਾਮ ਆ, ਵਿਦੇਸ਼ੀ ਨਾਮ ਨੂੰ ਖਤਮ ਕਰਕੇ ਭਾਰਤੀ ਰੱਖਿਆ ਜਾਣਾ ਚਾਹੀਦਾ, ਕਿਉਂਕਿ ਭਾਰਤ ਹੀ ਇੱਕ ਮੂਲ ਨਿਵਾਸੀ ਸਿਟੀਜ਼ਨ ਨਾਮ ਆ। ਤੇ ਅੱਜ ਮੰਨ ਲਓ ਇਹ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਕਿਤਾਬ ਰਿਲੀਜ਼ ਕੀਤੀ ਸੀ, ਉੱਨੀ ਸੌ ਨੜਿਨਵੇਂ ਤੋਂ ਲਿਖਣੀ ਮੈਂ ਸ਼ੁਰੂ ਕੀਤੀ ਸੀ। ਮੈਂ ਇਸ ਵਿਸ਼ੇ ਲੈ ਕੇ ਕਾਫੀ ਮੰਤਰੀਆਂ ਤੱਕ ਮਿਲਿਆ, ਕਾਫੀ ਮੈਂ ਇੰਡੀਅਨ ਐਮਬੈਸੀ ਵੀ ਗਿਆ, ਕਾਫੀ ਲੋਕਾਂ ਨੂੰ ਮੈਂ ਮਿਲਿਆ ਤੇ ਅਖਬਾਰਾਂ ਦੇ ਵਿੱਚ ਵੀ ਨਿਊਜ਼ਾਂ ਆਈਆਂ ਸੀਗੀਆਂ। ਤੇ ਤਾਂ ਕਿ ਮੈਂ ਹੁਣ ਇਹ ਦੂਸਰੀ ਮੈਂ ਸਰਚ ਫੇਰ ਮੈਂ ਸ਼ੁਰੂ ਕੀਤੀ ਆ ਕਿ sanvidhan ਦੇ ਵਿੱਚ ਵੀ sanvidhan ਦੇ ਵਿੱਚ ਸਾਡੇ ਨਾਲ ਵਿਤਕਰਾ ਕਿਉਂ ਕੀਤਾ ਗਿਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਹ sanvidhan ਦੇ ਵਿੱਚ ਜਿੰਨੇ ਵੀ ਕ੍ਰਾਂਤੀਕਾਰੀ ਹੋਏ ਆ, ਦੇਸ਼ ਭਗਤ ਹੋਏ ਆ, ਆਦਿਵਾਸੀ, ਦਰਵੜ, ਸ਼ੂਦਰ ਲੋਕਾਂ ਦੇ, ਤੇ ਜਿਹਨੂੰ ਕਿ ਬ੍ਰਾਹਮਣ ਲੋਕ ਸ਼ੂਦਰ ਕਹਿੰਦੇ ਹਨ, ਤੇ ਆਦਿਵਾਸੀ ਲੋਕਾਂ ਦਾ ਬਰਾਬਰ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀਆਂ ਕੁਰਬਾਨੀਆਂ ਬਹੁਤ ਹੀ ਦਿੱਤੀਆਂ ਹੋਈਆਂ ਹਨ, ਤਾਂ ਕਿ ਦੁਨੀਆ ਵੀ ਇਹਨਾਂ ਦਾ ਕੁਰਬਾਨੀਆਂ ਦਾ ਲੋਹਾ ਮੰਨਦੀ ਹੈ। ਤਾਂ ਮੈਂ ਸਾਰੇ ਭਾਰਤ ਦੇਸ਼ ਦੇ ਮੂਲ ਨਿਵਾਸੀ ਲੋਕਾਂ ਨੂੰ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਪ੍ਰਣਾਮ ਕਰਦਾ ਹਾਂ ਤੇ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤੇ ਮੈਂ ਸਾਰਿਆਂ ਨੂੰ, ਜੇ ਕੋਈ ਤੁਹਾਡੇ ਕਿਸੇ ਦੇ ਮੈਂ ਮਨ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੁੰਦਾ, ਤਾਂ ਕਿ ਇਹ ਭਾਰਤ ਦੇਸ਼ ਦਾ sanvidhan ਹੈ ਜੋ ਇਸ ਵਿੱਚ ਜੋ ਕਿ ਆਦਿਵਾਸੀ ਦੀਆਂ ਫੋਟੋਆਂ ਨਹੀਂ ਹਨ ਤੇ ਉਹ ਸੰਸ਼ੋਧਨ ਕਰਕੇ ਫੋਟੋਆਂ ਲਗਾ ਦੇਣੀਆਂ ਚਾਹੀਦੀਆਂ ਹਨ, ਤਾਂ ਕਿ ਬਣਦਾ ਸਤਿਕਾਰ ਕੀਤਾ ਜਾਵੇ। ਮੈਂ ਸਾਰੇ ਧਰਮਾਂ ਦੀ ਸਤਿਕਾਰ ਕਰਦਾ ਹਾਂ। ਜੈ ਇਨਸਾਨ, ਜੈ ਭਾਰਤ, ਸਾਰੇ ਧਰਮਾਂ ਦੀ ਜੈ। ਜੈ ਇਨਸਾਨ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।